ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮੈਸੀ ਫਰਗੂਸਨ ਦਾ ਜਿਹੜਾ ਟਰੈਕਟਰ ਆਇਆ ਸੀ ਪਚਾਨਵੇਂ ਸੌ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਕਿੰਨੇ ਐਚ ਪੀ ਹੈ, ਕਿੰਨਾ ਇਹਦਾ ਇੰਜਣ ਹੈ, ਕੀ ਗੱਲਬਾਤ ਹੈ, ਕਿਹੜੇ ਟਾਇਰਾਂ 'ਚ ਆਉਂਦਾ, ਸਾਰੀ ਆਪਾਂ ਵਿਸਤਾਰਪੂਰਵਕ ਗੱਲਬਾਤ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਸਾਰੇ ਭਰਾ। ਜਿਹੜੇ YouTube ਤੇ ਦੇਖਾ, ਚੈਨਲ ਨੂੰ ਕਰ ਰਹੇ ਹੋ ਸਬਸਕ੍ਰਾਈਬ। ਆਪਾਂ ਗੱਲ ਕਰੀਏ ਮੈਸੀ ਪਚਾਨਵੇਂ ਸੌ ਬਾਰੇ। ਮੈਸੀ ਪਚਾਨਵੇਂ ਸੌ ਜਿਹੜਾ ਸੀ ਦੋ ਹਜ਼ਾਰ ਦਸ ਦੇ ਵਿੱਚ ਲਾਂਚ ਹੋਇਆ। ਮੈਸੀ ਪਚਾਨਵੇਂ ਸੌ ਨੂੰ ਦੋ ਹਜ਼ਾਰ ਦਸ ਵਿੱਚ ਕੰਪਨੀ ਨੇ ਲਾਂਚ ਕੀਤਾ ਸੀ, ਪਰ ਬਾਅਦ ਚ ਇਸ ਦੇ ਕਈ ਸੁਪਰ ਸੁਧਾਰ ਪਰ ਬਾਅਦ ਵਿੱਚ ਇਸ ਦੇ ਕਈ ਸੁਧਾਰ ਮਾਡਲ ਵੀ ਆਏ, ਪਰ ਬਾਅਦ ਚ ਇਹਦੇ ਕਈ ਮਾਡਲਾਂ 'ਚ ਸੁਧਾਰ ਕੀਤਾ, ਉਹ ਟਰੈਕਟਰ ਵੀ ਇਹਨਾਂ ਨੇ ਲਾਂਚ ਕੀਤੇ। ਪਹਿਲਾਂ ਦਸ 'ਚ ਕਰਤਾ, ਫਿਰ ਇਹਨਾਂ ਨੇ ਉਹ ਮਾਡਲਾਂ 'ਚ ਸੁਧਾਰ ਕਰ ਕਰਕੇ ਉਦੋਂ ਬਾਅਦ ਆਉਂਦੀ ਰਹੇ ਕਈ ਸਾਲਾਂ 'ਚ। ਮੰਨ ਲਓ ਵੀ ਇਹ ਟਰੈਕਟਰ ਦੀ ਨਿਰਮਾਨਤਾ ਹੋਈ। ਇਸ ਨੂੰ ਭਾਰਤ ਵਿੱਚ ਟੋਫੇ ਕੰਪਨੀ ਦੁਆਰਾ ਬਣਾਇਆ ਸੀ। ਇਹ ਟਰੈਕਟਰ ਨੂੰ ਭਾਰਤ ਦੇ ਵਿੱਚ ਜਿਹੜੀ ਟਫੀ ਟਫੀ ਕੰਪਨੀ ਸੀ, ਉਹਦੇ ਦੁਆਰਾ ਬਣਾਇਆ ਸੀ। ਟਫੀ ਟਰੈਕਟਰ ਤੁਸੀਂ ਸਾਰਿਆਂ ਨੇ ਦੇਖੇ ਹੋਣੇ, ਸਾਰੇ ਕਿਸਾਨ ਭਰਾਵਾਂ ਨੇ ਚਲਾਏ ਵੀ ਹੋਣਗੇ। ਦੋ ਹਜ਼ਾਰ ਉੱਨੀ ਵਿੱਚ ਇਲੈਕਟ੍ਰੋਨਿਕ ਲਿਫਟ ਵਰਗੀਆਂ ਵਿਸ਼ੇਸ਼ਤਾਵਾਂ ਜੋੜ ਕੇ ਸੁਧਾਰ ਕਰਤਾ ਇਹਦਾ ਹੋਰ। ਦੋ ਹਜ਼ਾਰ ਉੱਨੀ ਦੇ ਵਿੱਚ ਨਾ ਇਲੈਕਟ੍ਰੋਨਿਕ ਲਿਫਟ ਵਗੈਰਾ ਕਰਕੇ ਇਹਦਾ ਹੋਰ ਸੁਧਾਰ ਕਰਤਾ। ਦੋ ਹਜ਼ਾਰ ਦੋ ਹਜ਼ਾਰ ਇੱਕੀ ਦੇ ਵਿੱਚ ਨਵੇਂ ਮਾਡਲ, ਦੋ ਹਜ਼ਾਰ ਇੱਕੀ 'ਚ ਨਵੇਂ ਮਾਡਲ ਪਚਾਨਵੇਂ ਸੌ ਸਮਾਰਟ, ਦੋ ਹਜ਼ਾਰ ਇੱਕੀ ਵਿੱਚ ਨਵੇਂ ਮਾਡਲ ਪਚਾਨਵੇਂ ਸੌ ਸਮਾਰਟ ਸੀਰੀਜ਼ ਫੋਰ ਵੀਲ ਡਰਾਈਵ 'ਚ, ਦੋ ਹਜ਼ਾਰ ਇੱਕੀ 'ਚ ਨਵੇਂ ਮਾਡਲ ਪਚਾਨਵੇਂ ਸੌ ਸਮਾਰਟ ਸੀਰੀਜ਼ ਨੂੰ ਫੋਰ ਵੀਲ ਡਰਾਈਵ 'ਚ ਇਹਨਾਂ ਨੇ ਲਾਂਚ ਕੀਤਾ, ਪੇਸ਼ ਕੀਤਾ। ਦੋ ਹਜ਼ਾਰ ਪੱਚੀ 'ਚ ਅਪਗ੍ਰੇਡ ਕੀਤੀ ਕੀਤੀਆਂ ਵਿਸ਼ੇਸ਼ਤਾਵਾਂ ਵਾਲੇ ਟਰੈਕਟਰਾਂ ਨੇ ਇੱਕ ਨਵੇਂ ਪਚਾਨਵੇਂ ਸੌ ਸਮਾਰਟ ਫੋਰ ਵੀਲ ਟਰੈਕਟਰ ਵਿੱਚ ਲਾਂਚ ਕੀਤਾ। ਦੋ ਹਜ਼ਾਰ ਪੱਚੀ ਵਿੱਚ ਫਿਰ ਇਹਨਾਂ ਨੇ ਅਪਗ੍ਰੇਡ ਕਰਤਾ ਟਰੈਕਟਰ ਨੂੰ ਹੋਰ ਨਵੀਆਂ ਤਕਨੀਕਾਂ ਨਾਲ, ਹੋਰ ਮੰਨ ਲਓ ਇਹਦਾ ਸਿਸਟਮ ਸੈੱਟ ਕਰਕੇ ਪੱਚੀ 'ਚ ਫੇਰ ਇਹਨਾਂ ਨੇ ਦੁਬਾਰੇ ਲਾਂਚ ਕਰਤਾ ਇਹ ਟਰੈਕਟਰ। ਇਹਦੇ ਟਰੈਕਟਰ ਦਾ ਇੰਜਣ ਦੀ ਆਪਾਂ ਗੱਲ ਕਰੀਏ, ਤਿੰਨ ਸਿਲੰਡਰ, ਅਠਵੰਜਾ ਐਚਪੀ, ਸਤਾਈ ਸੌ ਸੀਸੀ ਦਾ ਇਹਦਾ ਇੰਜਣ। ਤਿੰਨ ਸਿਲੰਡਰ, ਅਠਵੰਜਾ ਐਚਪੀ, ਸਤਾਈ ਸੌ ਅੱਸੀ ਸੀਸੀ ਇਹਦਾ ਇੰਜਣ ਹੈ ਜਿਹੜਾ ਮੈਸੀ ਪਚਾਨਵੇਂ ਸੌ, ਜਦ ਕਿ ਕੁਝ ਮਾਡਲਾਂ ਦੇ ਵਿੱਚ ਇਹਦਾ ਇੰਜਣ ਤੇਤੀ ਸੌ ਸੀਸੀ ਵੀ ਲਾਂਚ ਕੀਤਾ ਹੈਗਾ। ਕੁਝ ਕੁ ਮਾਡਲਾਂ 'ਚ ਇਹਦਾ ਟਰੈਕਟਰ ਦਾ ਜਿਹੜਾ ਇੰਜਣ ਸੀ, ਉਹ ਤੇਤੀ ਸੌ ਸੀਸੀ। ਡੀਜ਼ਲ ਟੈਂਕ ਦੀ ਗੱਲ ਕਰੀਏ ਆਪਾਂ ਇਹਦੀ, ਡੀਜ਼ਲ ਟੈਂਕ ਸੱਠ ਤੋਂ ਸੱਤਰ ਲੀਟਰ ਦੇ ਵਿੱਚ ਆਉਂਦਾ ਇਹਦਾ। ਕਈ ਮਾਡਲਾਂ 'ਚ ਸੱਠ ਲੀਟਰ ਦਾ ਤੇ ਕਈ 'ਚ ਪੈਂਹਠ ਦਾ, ਕਈ 'ਚ ਸੱਤਰ ਦਾ। ਇਹਦਾ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਪੱਕਾ ਨਹੀਂ ਹੈਗਾ ਵੀ ਕਿਹੜੇ ਮਾਡਲ 'ਚ ਕਿੰਨੇ ਲੀਟਰ ਦਾ ਟੈਂਕ ਹੈ। ਸੱਠ ਤੋਂ ਸੱਤਰ ਲੀਟਰ ਦੇ ਵਿੱਚ ਇਹਦਾ ਟੈਂਕ ਜਿਹੜੇ ਟਰੈਕਟਰਾਂ ਦਾ ਆਉਂਦਾ, ਹੁਣ ਵੀ ਆਉਂਦਾ। ਲਿਫਟ ਕਪੈਸਿਟੀ ਦੀ ਗੱਲ ਕਰੀਏ, ਦੋ ਹਜ਼ਾਰ ਪੰਜਾਹ ਕੇਜੀ ਇਹਦੀ ਲਿਫਟ ਕਪੈਸਿਟੀ ਸੀ। ਦੋ ਹਜ਼ਾਰ ਪੰਜਾਹ ਕੇਜੀ ਜਿਹੜਾ ਇਹ weight ਚੱਕ ਸਕਦੀ ਸੀ ਇਹਦੀ ਲਿਫਟ। ਤੇਲ 'ਚ ਡੁੱਬੇ ਬ੍ਰੇਕ, ਡਬਲ ਕਲੱਚ। ਟਰੈਕਟਰ ਬਹੁਤ ਹੀ ਲਾਹੇਵੰਦ ਟਰੈਕਟਰ ਸੀ। ਜਿਹੜੇ ਵੀ ਕਿਸਾਨ ਕੋਲੇ ਇਹ ਟਰੈਕਟਰ, ਜਿਹੜੇ ਨੇ ਵਹਾਈ ਕਰੀ ਹੈ ਸਟਾਰਟਿੰਗ 'ਚ, ਉਹ ਕੋਈ ਹੋਰ ਟਰੈਕਟਰ ਨੂੰ ਵਹਾਈ ਨਹੀਂ ਕਰਦਾ। ਉਹ ਟਰੈਕਟਰ ਜਿਹੜਾ ਮੈਸੀ ਚਲਾ ਲਿਆ, ਉਹ ਇੱਕ ਵਾਰੀ ਉਹ ਮੈਸੀ ਓ ਚਲਾਉਂਦਾ। ਟਰੈਕਟਰ ਬਹੁਤ ਹੀ ਜਾਨਦਾਰ ਟਰੈਕਟਰ, ਵਹਾਈ ਲਈ ਕਿਸਾਨਾਂ ਦੇ ਹੱਕ ਨੂੰ ਬਹੁਤ ਹੀ ਵਧੀਆ ਟਰੈਕਟਰ ਸੀ। ਡੀਜ਼ਲ ਖਪਤ ਬਹੁਤ ਜ਼ਿਆਦਾ ਘੱਟ ਹੈ ਤੇ ਇਹ ਸੋਲਾਂ ਦੇ ਟਾਇਰਾਂ ਦੇ ਵਿੱਚ ਆਉਂਦਾ, ਫੋਰ ਵੀਲ ਡਰਾਈਵ 'ਚ ਵੀ ਆਉਂਦਾ ਤੇ ਟੂ ਵੀਲ ਡਰਾਈਵ 'ਚ ਵੀ ਆਉਂਦਾ। ਜਿਹੜੇ ਜਿਹੜੇ ਭਰਾਵਾਂ ਕੋਲੇ ਮੈਸੀ ਪਚਾਨਵੇਂ ਸੌ ਟਰੈਕਟਰ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਪੋਜੀਸ਼ਨ ਹੈ ਇਹਦੀ, ਕਿਵੇਂ ਚੱਲਣ ਤੇ ਡੀਜ਼ਲ ਖਰਚਾ, ਸਾਰੇ ਵਿਸਤਾਰਪੂਰਵਕ ਦੱਸਿਓ ਜ਼ਰੂਰ। ਧੰਨਵਾਦ। ਗੱਲ ਕਰਾਂਗੇ ਆਪਾਂ ਅਗਲੀ, ਮਿਲਾਂਗੇ ਆਪਾਂ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਧੰਨਵਾਦ।